ਹਿੰਦੀ 'ਚ ਜਾਂ ਪੰਜਾਬੀ 'ਚ?
ਕਿਹੜੇ ਏਰੀਏ ਤੋਂ ਆਏ ਤੁਸੀਂ?
ਆਪਣਾ ਬਠਿੰਡਾ ਏਰੀਆ, ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਕਾ ਪੈਂਦਾ ਪਿਆ।
ਇਹ ਬੱਕਰੀ ਸੇਲ ਦੱਸ ਦਿਓ।
ਇਹ ਪੱਠ ਹੈ ਵੀਰੇ, ਛੇ ਦੰਦ ਹੈ ਜੀ।
ਠੀਕ ਹੈ।
ਤੇ ਸੈਂਤੀ ਅਠੱਤੀ ਇੰਚ ਹਾਈਟ ਹੈ ਇਹਦੀ।
ਠੀਕ ਹੈ ਜੀ।
ਤੇ ਪਿਓਰ ਬੀਟਲ ਚ ਹੈ, ਡੱਬੇ ਕਲਰ ਚ। ਇਹਨੂੰ ਬਲੈਕ ਐਂਡ ਵਾਈਟ ਕਹਿੰਦੇ ਆਪਾਂ।
ਗੱਭਣ ਹੁੰਦੀ ਹੈ?
ਹਾਂ, ਗੱਭਣ ਹੋ ਗਈ ਵੀਰੇ।
ਕਿੰਨੇ ਚਿਰ ਦੀ ਗੱਭਣ ਹੈ?
ਇਹ ਡੇਢ ਦੋ ਮਹੀਨੇ ਦੀ ਗੱਭਣ ਹੈ ਵੀਰੇ।
ਠੀਕ ਹੈ। ਇਹ ਇਸ ਤੋਂ ਅੱਗੇ ਹੋਰ
ਆ ਸ਼ੇਰੇ ਕਲਰ ਚ ਬੱਕਰੀ ਆਪਣੇ ਕੋਲੇ।
ਠੀਕ ਹੈ।
ਨਕੌੜਾ ਪੂਰਾ ਪਿਓਰ ਬੀਟਲ ਚ ਆ।
ਠੀਕ ਹੈ ਜੀ।
ਉਨਤਾਲੀ ਇੰਚ ਹਾਈਟ ਹੈ।
ਪੰਤਾਲੀ।
ਹਾਂ।
ਠੀਕ ਹੈ ਜੀ।
ਨਵੇਂ ਅੱਠ ਦੰਦ ਆ ਜੀ। ਦੁੱਧ ਵਾਲੀ ਬੱਕਰੀਆਂ ਵੱਡੇ ਪੇਟ ਚ, ਜਿਹੜੀ ਵੱਡੇ ਫਰੇਮ ਚ ਬੱਕਰੀਆਂ ਜਿਹੜੀਆਂ ਹੁੰਦੀਆਂ ਨਾ, ਉਹ ਵੀਰੇ।
ਇਹ ਵੀ ਗੱਭਣ ਹੈ?
ਹਾਂਜੀ, ਇਹ ਵੀ ਗੱਭਣ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ?
ਇਹ ਦੋ ਮਹੀਨੇ ਤੋਂ, ਦੋ ਤੋਂ ਢਾਈ ਦੇ ਵਿੱਚ ਰਹੂਗੀ। ਇਹ ਨਾਗਰੇ ਕਲਰ ਚ ਆ।
ਠੀਕ ਹੈ ਜੀ।
ਪਿਓਰ ਨਾਗਰਾ ਕਹਿੰਦੇ ਜਿਹਨੂੰ।
ਠੀਕ ਹੈ। ਇਹ ਇਹ ਕਿੰਨੇ ਦੰਦ ਹੋਊਗੀ?
ਤੇ ਇਹ ਵੀ ਨਵੇਂ ਅੱਠ ਦੰਦ ਆ।
ਕੰਨਾਂ ਦੀ ਕੁਆਲਿਟੀ ਬਹੁਤ ਆ।
ਹੂੰ। ਇੱਕ ਨੰਬਰ ਹੈ ਵੀਰੇ।
ਠੀਕ ਹੈ ਬਈ।
ਉਨਤਾਲੀ ਪਲੱਸ ਹਾਈਟ ਹੈ ਇਹਦੀ ਵੀ। ਇਹ ਵੀ ਡੇਢ ਦੋ ਮਹੀਨੇ ਦੀ ਗੱਭਣ ਰਹੂਗੀ। ਦੁੱਧ ਵਾਲੀ ਬੱਕਰੀਆਂ ਸਾਰੀਆਂ।
ਠੀਕ ਹੈ ਬਈ।
ਯਾਰ, ਇਹ ਵੀ ਨਵੇਂ ਅੱਠ ਦੰਦ ਆ।
ਠੀਕ ਹੈ ਜੀ।
ਦੁੱਧ ਵਾਲੀ ਬੱਕਰੀ ਇਹ ਵੀ ਗੱਭਣ ਹੈ ਵੀਰੇ।
ਇਹ ਕਿੰਨੇ ਚਿਰ ਦੀ ਹੈ ਜੀ?
ਇਹ ਵੀ ਡੇ- ਅਹ ਦੋ ਦੇ ਲਗਭਗ ਹੈਗੀ ਹੈ ਗੱਭਣ। ਦੁੱਧ ਵਾਲੀ ਬੱਕਰੀਆਂ ਸਾਰੀਆਂ ਭਾਜੀ। ਹੁਣ ਆਹ ਪੱਠ ਹੈ ਵੀਰੇ, ਲੋਹੇ ਕਲਰ, ਨਾਗਰਾ ਲੋਹਾ ਕਹਿ ਦਿੰਦੇ ਆ।
ਘਾਟਾ ਜੀ। ਠੀਕ ਹੈ। ਇਹ ਚਿੱਟੀਆਂ ਅੱਖਾਂ ਜੀ ਹੈ ਨਾ ਜ਼ਿਆਦਾ?
ਹਾਂ, ਚਿੱਟੀ ਅੱਖਰਾਂ 'ਚ ਹੀ ਆਪਣੇ ਕੋਲ ਜ਼ਿਆਦਾ।
ਇਹ ਕੁਆਲਿਟੀ ਜ਼ਿਆਦਾ।
ਆਪਾਂ ਕੋਲ ਸਾਰਾ ਮਾਲ ਸੇਲ ਲਈ ਹੈ ਇਹ।
ਠੀਕ ਹੈ ਜੀ।
ਤੇ ਕਿਸੇ ਬੰਦੇ ਨੇ ਆਪਣੇ ਨਾਲ ਇਹ ਜਾਨਵਰ ਲੈਣੇ ਹੋਣ, ਕੰਟੈਕਟ ਕਰਕੇ ਘਰੇ ਆ ਸਕਦਾ ਹੈ।
ਠੀਕ ਹੈ ਜੀ।
ਜਿੱਥੇ ਮੰਗਵਾਉਣਾ ਹੋਵੇ ਉੱਥੇ ਵੀ ਭੇਜ ਸਕਦੇ ਆਪਾਂ।
ਠੀਕ ਹੈ, ਡਿਲੀਵਰੀ ਹੈ?
ਡਿਲੀਵਰੀ ਹੋ ਜਾਊ ਆਲ ਇੰਡੀਆ ਓਵਰ ਪੰਜਾਬ, ਜਿੱਥੇ ਵੀ ਕਹੋਗੇ।
ਇਹ ਇਸ ਤੋਂ ਅੱਗੇ ਨਾਗ?
ਇਹ ਵੀ ਡੱਬੇ ਕਲਰ ਚ ਆ। ਉਹਨਾਂ ਦੀ ਲੰਬਾਈ ਬਹੁਤ ਆ, ਲੰਬਾਈ ਬੱਕਰੀ ਪੱਟ ਦੀ ਬਹੁਤ ਆ। ਪੱਠ ਹੀ ਹੈ ਹਜੇ।
ਖੀਰੀ ਪੱਠੀ ਵੀ?
ਨਾ ਨਾ, ਊਂ ਤਾਂ ਹੈ ਇਹਦਾ ਛੇ ਦੰਦ ਆ।
ਇਹ ਕਿੰਨੇ ਦੰਦ ਹੋ ਗਏ? ਛੇ ਦੰਦ ਹੋ ਗਏ।
ਹੂੰ, ਦੁੱਧ ਵਾਲੀ ਬੱਕਰੀ ਆ, ਗੱਭਣ ਹੈ ਵੀ ਵੀਰੇ। ਇਹ ਵੀ ਢਾਈਆਂ ਦੇ ਲਗਭਗ ਗੱਭਣ ਰਹੂਗੀ। ਇਹ ਲਾਲ ਡੱਬੀ ਬੱਕਰੀ ਆ।
ਠੀਕ ਹੈ ਜੀ।
ਤੇ ਨਕੌੜਾ ਨੁਕੌੜਾ ਦੇਖ ਸਕਦਾ ਤੂੰ, ਚਿੱਟੀ ਅੱਖ ਚ।
ਬਹੁਤ ਤਿੱਖਾ ਨਾ।
ਹੂੰ, ਨਵੇਂ ਅੱਠ ਦੰਦ ਆ ਕੰਡਿਆਂ।
ਠੀਕ ਹੈ ਜੀ। ਤੇ ਇਹ ਵੀ ਗੱਭਣ?
ਇਹ ਵੀ ਗੱਭਣ ਹੈ ਵੀਰੇ।
ਠੀਕ ਹੈ। ਇਹ ਹੋਰ ਨਾਲ?
ਆ ਬੂਰ ਕੰਨੀ ਚ ਆ ਗਈ।
ਠੀਕ ਹੈ।
ਮਤਲਬ ਕਿ ਆਪਣੇ ਕੋਲ ਜਿੰਨੇ ਜਿਹੜੇ ਵੀ ਜਿਹੜੇ ਕਲਰ ਆ, ਜਿਹੜਾ ਵੀ ਚੱਲਦਾ, ਸਾਰੇ ਕਲਰ ਮਿਲਣਗੇ ਆਪਣੇ ਕੋਲੇ।
ਸਾਰੇ ਕਲਰ ਹੀ ਆ, ਠੀਕ ਹੈ ਜੀ।
ਬਲੈਕ ਚ, ਜੈਡ ਬਲੈਕ, ਲੋਹਾ, ਡੱਬਾ, ਲਾਲ।
ਅੱਖਾਂ ਚਿੱਟੀਆਂ 'ਚ ਹਨਾ?
ਚਿੱਟੀ ਅੱਖ ਚ।
ਬਹੁਤ ਸੋਹਣੇ ਜਾਨਵਰ ਆ ਬਈ।
ਸਾਰੇ ਕੱਦ ਕਾਠ ਵਾਲੇ ਵੀਰੇ, ਦੁੱਧ ਵਾਲੇ ਬੱਕਰੀ।
ਹਾਂ, ਚੰਗੇ ਕੱਦ ਵਾਲੇ ਆ।
ਇਹ ਜੈਡ ਬਲੈਕ ਚ ਕਈ ਭਰਾ ਕਹਿੰਦੇ ਜੈਡ ਬਲੈਕ ਚਾਹੀਦੀ ਹੈ, ਲਾਲ ਚਾਹੀਦੀ ਹੈ, ਨਾਗਰੀ ਚਾਹੀਦੀ ਹੈ। ਹਰ ਇੱਕ ਤਰ੍ਹਾਂ ਦੇ ਜਾਨਵਰ ਮਿਲੂਗਾ।
ਬਹੁਤ ਚੰਗੀ ਕੁਆਲਿਟੀ ਦੀ ਬੱਕਰੀ।
ਇਹ ਕਿੰਨਾ ਦਾ?
ਇਹ ਵੀ ਨਵੇਂ ਅੱਠ ਦੰਦ ਲਾਏ ਨੇ।
ਠੀਕ ਹੈ ਜੀ।
ਸਾਰਿਆਂ ਦੀ ਮਤਲਬ ਕਿਸੇ ਦੀ ਛੱਤੀ ਅਠ- ਮਤਲਬ ਕਿ ਸੈਂਤੀ ਤੋਂ ਥੱਲੇ ਹਾਈਟ ਦੀ ਹੈ ਹੀ ਨਹੀਂ ਜਾਨਵਰ ਕੋਲ ਆਪਣੇ ਕੋਲੇ।
ਠੀਕ ਹੈ। ਠੀਕ ਹੈ। ਸੈਂਤੀ ਅਠੱਤੀ ਹਾਈਟ ਦੀ ਹੈ।
ਸੈਂਤੀ, ਅਠੱਤੀ, ਉਨਤਾਲੀ।
ਸੋ ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਹੀ ਚੁੱਕੇ ਹੋ, ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ। ਜੇਕਰ ਕਿਸੇ ਨੇ ਲੈਣੇ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਬੋਲ ਦਿਓ ਬਈ।
ਆਪਣਾ ਨੰਬਰ ਹੈਗਾ ਵੀਰੇ ਤਿਹੱਤਰ ਚਾਰ ਗਿਆਰਾਂ ਚੁਹੱਤਰ ਦੋ ਪਝੱਤਰ।
ਹਾਂਜੀ। ਠੀਕ ਹੈ।
ਆਪਣਾ ਨਾਮ ਸ਼ਨੀ ਸਿੰਘ ਹੈ ਵੀਰੇ ਤੇ ਆਪਣੇ ਫਾਰਮ ਦਾ ਨਾਮ ਹੈ ਜਤਿੰਦਰ ਗੋਟ ਫਾਰਮ ਪੰਜਾਬ।
ਠੀਕ ਹੈ। ਠੀਕ ਹੈ ਜੀ। ਇਹ ਏਰੀਆ ਕਿਹੜਾ ਦਾ?
ਬਠਿੰਡਾ ਏਰੀਆ ਪੈਂਦਾ ਭਾਜੀ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਆਪਣੇ ਕੋਲ ਬਰਬਰੀ ਵੀ ਹੁੰਦੀ ਸੀ ਵਾਸਤੇ?
ਹਾਂਜੀ ਹਾਂਜੀ, ਆਪਣੇ ਕੋਲ ਬਰਬਰੀ ਵੀ ਹੁੰਦੀ ਹੈ।
ਠੀਕ ਹੈ।
ਆਪਾਂ ਕੋਲ ਟੌਪ ਕਲਾਸ ਦੀ ਬਰਬਰੀ ਰੱਖਦੇ ਆ।
ਠੀਕ ਹੈ ਜੀ।
ਹੁਣ ਘਰੇ ਮੰਨ ਕੇ ਚਲੋ ਆਪਣੇ ਵਾਈਟ ਅੱਖਾਂ 'ਚ ਦੋ ਸਿੰਗ ਵਾਲੇ ਪਿਓਰ ਗੁਲਦਾਰ 'ਚ ਦੋ ਬਰਬਰੀ ਖੜੇ ਆ।
ਠੀਕ ਹੈ। ਠੀਕ ਹੈ।
ਇੱਕ ਕੋਨਾ ਖੜਾ ਗੁਲਦਾਰ, ਵਧੀਆ ਇੱਕ ਨੰਬਰ ਕੁਆਲਿਟੀ ਦਾ, ਬਰੀਡਿੰਗ ਲਈ ਜਿਹਨੂੰ ਚਾਹੀਦੀ ਹੁਣ ਉਹ ਵੀ ਆਪਣੇ ਕੋਲ ਕੰਟਰੋਲ ਸਾਹਿਬ।
ਠੀਕ ਹੈ। ਮਤਲਬ ਸਾਰੇ ਕੁੱਲ ਮਿਲਾ ਕੇ ਚੰਗੇ ਜਾਨਵਰ ਹੀ ਨੇ।
ਮਤਲਬ ਕਿ ਆਪਣੇ ਕੋਲ ਜ਼ਿਆਦਾਤਰ ਬੀਟਲ ਤੇ ਬਰਬਰੀ ਦੇ ਜ਼ਿਆਦਾ ਆਪਣਾ ਕੰਮ ਰਹਿੰਦਾ ਵੀਰੇ। ਆਪਣਾ ਮਾਲ ਆਲ ਇੰਡੀਆ ਓਵਰ ਤੇ ਜਾਂਦਾ।
ਮਤਲਬ ਸਾਰੇ। ਠੀਕ ਹੈ ਜੀ।
ਹੂੰ ਜੇ ਕਿਸੇ ਹਾਂ, ਮੰਨ ਕੇ ਚੱਲ ਹਿੰਦੀ ਬੋਲ ਸਕਦੇ?
ਜਾਨਵਰ ਬਹੁਤ ਚੰਗੇ ਆ ਬਾਕੀ। ਹਾਂਜੀ।
ਹਿੰਦੀ ਚ ਕੋਈ ਬਾਹਰ ਵੀ ਜਾਂਦੇ?
ਹਾਂ, ਕੋਈ ਗੱਲ ਨਹੀਂ, ਜਾਂਦੀ ਵੀਡੀਓ ਬਾਹਰ ਵੀ।
अच्छा अच्छा।
ਠੀਕ ਹੈ।
ये ऑल इंडिया ओवर में किसी कोई भाई को भी ये जानवर इस टाइप के चाहिए, जेड ब्लैक में या कलरफुल में स्ट्रेट रखता है, बड़े हाइट के बकरे चाहिए तो अपने से कांटेक्ट कर सकता है।
ਠੀਕ ਹੈ ਜੀ। ਹਾਂਜੀ।
अपना आ- माल ऑल इंडिया ओवर जाता है, पूरे हिंदुस्तान में माल जाता है अपना।
ਠੀਕ ਹੈ।
और अपना डिलीवरी जो होता है बाय रोड से और बाय ट्रेन से होता है, खुद ट्रांसपोर्ट करते हैं। और किसी को भाई को स्टॉक चाहिए पचास साठ सत्तर जितने भी जानवरों को चाहिए तो आपको जानवर मिल जाएंगे भैया।
ਠੀਕ ਹੈ ਬਾਈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਲੈਣੇ ਆ ਜਾਨਵਰ ਤੇ ਬਾਈਆਂ ਨਾਲ ਕਰ ਲਓ ਸੰਪਰਕ। ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ। ਸੋ ਹਾਂਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬਰਬਰੀ ਬੱਕਰੀ, ਲਾਲ ਗਲਦਾਰ ਰੰਗ, ਖੜੇ ਕੰਨਾਂ ਦੇ ਵਿੱਚ, ਨਾਲ ਇੱਕ ਬੀਟਲ ਪੱਠ। ਤੇ ਬਾਕੀ ਇਸ ਤੋਂ ਅੱਗੇ ਆਪਾਂ ਤੁਹਾਨੂੰ ਮੰਡੀ ਦਿਖਾਵਾਂਗੇ ਹੋਰ। ਤੇ ਇੱਧਰ ਬੀਟਲ ਬੱਕਰੀਆਂ ਆ ਗਈਆਂ, ਪੰਦਰਾਂ ਵੀਹ ਨਗ ਆ ਬੀਟਲ ਬੱਕਰੀਆਂ ਦੇ, ਚੰਗੇ ਕੰਨਾਂ ਦੀਆਂ, ਸਿੰਗਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਸਿੰਗ ਆ, ਕਾਲੇ ਰੰਗ ਦੇ ਵਿੱਚ ਆ। ਤੇ ਬਾਕੀ ਸਾਰੇ ਰੰਗਾਂ ਦੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਕਿਸੇ ਨੇ ਇਹ ਬੱਕਰੀਆਂ ਖਰੀਦਣੀਆਂ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ। ਬਹੁਤ ਵਧੀਆ ਬੱਕਰੀਆਂ, ਚੰਗੀ ਕੁਆਲਿਟੀ ਦੀਆਂ, ਜੇਕਰ ਕਿਸੇ ਨੇ ਘਰੇ ਰੱਖਣ ਵਾਸਤੇ ਖਰੀਦਣੀਆਂ ਤਾਂ ਬਹੁਤ ਵਧੀਆ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।